ਚੱਲ ਕੰਮ ਤੇ ਨਿਬੜ ਗਿਆ ਸਾਰਾ, ਟਾਈਮ ਨਾਲ ਵਿਹਲੀ ਹੋ ਗਈ ਆ।
ਮੰਮੀ, ਮੈਨੂੰ ਵੀਰ ਦਾ ਫੋਨ ਆ ਗਿਆ ਈ ਓ।
ਹਾਂ ਪੁੱਤ। ਆ ਗਿਆ ਵਾ?
ਆਹੋ।
ਅੱਛਾ।
ਤੇ ਕਹਿੰਦਾ ਲੈ ਜਾਓ ਆ ਕੇ ਮੈਨੂੰ।
ਅੱਛਾ।
ਆਹੋ, ਤੇ ਪਾਪਾ ਨੇ ਨੀ ਜਾਣਾ?
ਵੇ ਪਿਓ ਤੇਰੇ ਦਾ ਕੀ ਦੱਸਾਂ ਮੈਂ, ਉਹਦੇ ਤੇ ਰੋਣੇ ਨਹੀਂ ਮੁੱਕਦੇ।
ਹਾਂ।
ਤੇ ਜੇ ਪੁੱਤ ਗਿਆ ਸੀ ਘਰੋਂ ਤਦ ਵੀ ਇਹਦਾ ਮੂੰਹ ਐਡਾ ਸੀਗਾ, ਤੇ ਅੱਜ ਉਹ ਆਉਣ ਲੱਗਾ ਵਾ ਤੇ ਤਦ ਵੀ ਮੂੰਹ ਐਡਾ ਕਰਕੇ ਬੈਠਾ ਵਾ।
ਹੂੰ। ਡੈਡੀ ਨੂੰ ਪਤਾ ਨੀ ਕੀ ਗੱਲ ਵਾ ਤੇ।
ਕੀ ਪਤਾ ਕਾਹਦੀ ਤੰਗੀ ਆ। ਪੱਕਾ ਹੋ ਕੇ ਆਉਂਦਾ ਤੇ ਮੈਂ ਖੁਸ਼ ਹੁੰਦਾ, ਪੱਕਾ ਹੋ ਕੇ ਆਉਂਦਾ ਮੈਂ ਖੁਸ਼ ਹੁੰਦਾ।
ਹੋਸ਼ ਹੁੰਦਾ।
ਦੱਸ ਵੀ ਜੇ ਹੁਣ ਵਿਚਾਰਾ ਪੱਕਾ ਨਹੀਂ ਹੋਇਆ ਤਾਂ ਹੁਣ ਉਹਨੂੰ ਘਰੋਂ ਕੱਢ ਦਈਏ? ਪਿਓ ਵਾ ਤੇ ਪਿਆ ਦੱਸ।
ਉਹ ਆਹੋ, ਪੰਜੀ ਸਾਲ ਹੀ ਆਉਣਾ ਕਿਤੇ, ਥੋੜਾ ਚਿਰ ਵਾ।
ਆਹ ਵੀ ਚਾਅ ਹੀ ਨਹੀਂ ਮੁੱਕਦਾ ਬੰਦੇ ਦਾ ਵੀ ਇੰਨੇ ਚਿਰ ਬਾਅਦ ਆਪਣੇ ਪੁੱਤ ਦਾ ਮੂੰਹ ਵੇਖਣਾ ਵਾ।
ਸਹੀ ਗੱਲ ਆ। ਆਹ ਚੱਲ ਮੰਮੀ, ਮੈਂ ਜਾਵਾਂ ਤੇ ਮੈਂ ਮੁੰਡੇ ਨਾਲ ਲੈ ਜਾਣਾ ਨਾ।
ਜਾ ਪੁੱਤ ਤੂੰ, ਹਾਂ। ਚੱਲ ਲੈ ਜਾ, ਕੋਈ ਨਹੀਂ, ਤੇ ਵਾਹਿਗੁਰੂ ਦਾ ਨਾਂ ਲੈ ਕੇ ਜਾ।
ਆਹੋ, ਤੁਸੀਂ ਨਾ ਆਉਂਦਿਆਂ ਨੂੰ ਤਿਆਰੀ ਸ਼ਿਆਰੀ ਕਰ ਛੱਡੋ ਸਾਰੀ।
ਮੇਰੀ ਸਾਰੀ ਤਿਆਰੀ, ਤੂੰ ਨਾ ਟੈਨਸ਼ਨ ਲੈ। ਤੇ ਰਾਹ ਚ ਨਾ ਕੁਛ ਖਾਇਓ ਪੀਓ ਚੰਗਾ, ਤੇ ਧਿਆਨ ਨਾ ਜਾਈ ਤੇ ਧਿਆਨ ਨਾ ਆਈ, ਐਵੇਂ ਨੀ ਰਾਵਾਂ ਚ ਰੁਕੀਦਾ ਹੁੰਦਾ ਚੰਗਾ।
ਆਹੋ। ਉਹ ਨਹੀਂ ਖਾਂਦੇ।
ਕਿਸੇ ਨੂੰ ਪਤਾ ਲੱਗ ਜਾਣਾ ਵੀ ਤੂੰ ਬਾਹਰੋਂ ਅੰਦਰੋਂ ਆਉਣ ਡਿਆ ਵਾ, ਤੇ ਐਵੇਂ ਤੈਨੂੰ ਪਤਾ ਵੀ ਇੱਥੇ ਹਾਲਾਤ ਨਹੀਂ ਚੰਗੇ ਹੈਗੇ।
ਨਹੀਂ ਨਹੀਂ। ਓਏ ਨਹੀਂ ਨਹੀਂ, ਅਸੀਂ ਰਮਾਨ ਨਾਲ ਚੁੱਪ ਚਪੀਤੇ ਜਾਣਾ, ਚੁੱਪ ਚਪੀਤੇ ਆ ਜਾਣਾ ਵਾ, ਅਸੀਂ ਕਿਹੜਾ ਤੈਨੂੰ ਦੱਸਣਾ ਵਾ।
ਤੇ ਸਿੱਧੀ ਗੱਡੀ ਲੈ ਕੇ ਘਰ। ਆਹੋ, ਤੇ ਸਿੱਧੇ ਗੱਡੀ ਲੈ ਕੇ ਤੇ ਘਰ ਆਇਓ, ਐ ਟੱਕ ਵਲੇਟ ਕੇ ਆਈ ਚੰਗਾ।
ਆਹੋ, ਚੰਗਾ ਚੰਗਾ।
ਤੇ ਵੀਰ ਆਪਣੇ ਨੂੰ ਕਹੀ ਜੈਕਟਾਂ ਜੁਕਟਾਂ ਚੰਗੀ ਤਰ੍ਹਾਂ ਪਾ ਲਾ, ਠੰਡ ਬੜੀ ਆ।
ਉਹ ਜੈਕਟ ਉਹਨੇ ਪਾਈ ਹੋਣੀ ਆ।
ਆਹੋ।
ਕੋਈ ਨਹੀਂ, ਚੱਲ ਠੀਕ ਆ, ਮੈਂ ਆ ਗਿਆ ਲੈ ਕੇ।
ਚੱਲ ਚੰਗਾ ਪੁੱਤ, ਚੰਗਾ, ਛੇਤੀ ਆਈ ਹੈਂ, ਧਿਆਨ ਨਾਲ ਜਾ।
ਹੈਂ, ਚੰਗਾ ਚੰਗਾ ਚੰਗਾ।
ਵਾਹਿਗੁਰੂ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋਈ ਮੇਰੇ ਪੁੱਤਾਂ ਦੇ, ਛੇਤੀ ਛੇਤੀ ਆਇਓ। ਮੇਰਾ ਤਾਂ ਹੁਣ ਨਾ ਟਾਈਮ ਹੀ ਨਹੀਂ ਲੰਘਣਾ ਕਿਤੇ। ਚੱਲ ਸੱਚੇ ਪਾਤਸ਼ਾਹ ਸੁੱਖ ਸੁਖਾਂ ਦੀ ਘੜੀ ਆਈ ਕਿਤੇ, ਮੇਰੇ ਪੁੱਤ ਘਰ ਆਉਣ ਲੱਗਾ ਵਾ। ਸ਼ੁਕਰ ਆ ਕਿਤੇ ਮਾਲਕਾ, ਚੰਗਾ ਚੰਗਾ ਟਾਈਮ ਆਇਆ ਵਾ। ਚੱਲ ਵੇਖਾਂ ਹੁਣ ਮੇਰੇ ਕੋਈ ਕੰਮ ਰਹਿ ਤਾਂ ਨਹੀਂ ਗਿਆ। ਮੇਰੇ ਮਾਲਕਾ। ਚੱਲ ਦੋ ਘੰਟੇ ਲੱਗ ਜਾਣੇ ਇਹਨਾਂ ਨੂੰ ਆਉਂਦਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋਈ ਮੇਰੇ ਮਾਲਕਾ।
ਐ ਸੁੱਖ ਨਾਲ ਅੱਜ ਕਿੰਨੇ ਦਿਨਾਂ ਬਾਅਦ ਧੁੱਪ ਲੱਗੀ ਆ। ਚੱਲ ਧੁੱਪੇ ਬਹਿਣ ਦਾ ਮਜ਼ਾ ਆਉਂਦਾ ਵਾ, ਅੰਦਰ ਤੋਂ ਰਹਿ ਰਹਿ ਕੇ ਅੱਕ ਜਾਈਦਾ ਵਾ। ਫੋਨ ਕਿਹਦਾ ਆ ਗਿਆ ਵਾ? ਲੈ ਭੈਣ ਦਾ ਫੋਨ ਆ ਗਿਆ ਬਾਹਰੋਂ। ਅੱਖਾਂ ਵੀ ਨੀ ਦਿਖਦਾ ਕੁੱਖ ਨਹੀਂ ਆ। ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਵਾ ਭੈਣ? ਆਹੋ ਠੀਕ ਹੀ ਆ, ਤੈਨੂੰ ਪਤਾ ਹੀ ਆ ਸਾਡੇ ਹਾਲਾਤਾਂ ਦਾ। ਤੂੰ ਆਪਣਾ ਸੁਣਾ, ਕਿੱਦਾਂ ਵਾ ਬਾਹਰ ਬੂਰ ਦਾ ਮਾਹੌਲ, ਮੌਸਮ ਕਿੱਦਾਂ ਵਾ, ਇਹ ਦੱਸ ਮੈਨੂੰ। ਅੱਛਾ ਅੱਛਾ, ਸਨੋ ਪੈਣ ਡਈ ਆ? ਨਹੀਂ ਸਾਡੇ ਬੜਾ ਬੁਰਾ ਹਾਲ ਵਾ, ਬੜੀ ਠੰਡ ਪੈਣ ਡਈ ਆ। ਹੂੰ ਕਿਤੇ ਗੱਲ ਹੀ ਨਹੀਂ ਕਰਨ ਵਾਲੀ ਤੇ ਠਰੂ ਠਰੂ ਕਰਦੇ ਫਿਰੀਦਾ ਵਾ। ਆਹ ਦਲਜੀਤ ਵੀ ਠੀਕ ਵਾ, ਆਹੋ ਜਾਂਦੀ ਆ ਕਾਲਜ। ਹਾਂ ਆਹੋ, ਭਾਈਆ ਤੇਰਾ ਵੀ ਠੀਕ ਆ। ਰਿਸ਼ਤੇ ਦੀ ਗੱਲ? ਕਿਹੜੇ ਰਿਸ਼ਤੇ ਦੀ?
ਅੱਛਾ, ਤੇਰੀ ਨਨਾਣ ਦਾ ਮੁੰਡਾ? ਨਹੀਂ, ਉਹ ਮਾੜੀ ਵਾਲੀ ਨਨਾਣ ਦਾ? ਅੱਛਾ ਅੱਛਾ, ਠੀਕ ਆ ਠੀਕ ਆ। ਅੱਛਾ, ਬਾਹਰ ਚਲ ਗਿਆ ਸੀ। ਹੂੰ, ਠੀਕ ਵਾ। ਨਹੀਂ, ਉਹ ਤੇ ਤਗੜੇ ਬੜੇ ਆ। ਹੈਂ? ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ ਮੰਨੂਗੀ ਉਹ ਨਾ, ਬੜੀ ਨੱਕ ਚੜੀ ਜੀ ਆ। ਆਹੋ, ਨਨਾਣ ਤੇਰੀ, ਆਹੋ, ਜ਼ਬਾਨ ਬੜੀ, ਮੈਨੂੰ ਡਰ ਲੱਗਦਾ ਭੈਣ। ਪਤਾ ਕੀ ਗੱਲ ਵਾ, ਇਹ ਨਾ ਹੋਵੇ ਕੱਲ ਨੂੰ ਮੇਰੀ ਧੀ ਨੂੰ ਤੰਗ ਤੰਗੀ ਦੇਵੇ ਕਿਸੇ ਗੱਲ ਦੀ, ਤੇ ਫੇਰ ਆਪਾਂ ਕੀ ਕਰਾਂਗੇ? ਤੇ ਹੈ ਹੀ ਗਰੀਬ ਵਾਂ। ਅੱਛਾ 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 ਅੱਛਾ, ਠੀਕ ਵਾ ਠੀਕ ਵਾ। ਵੇਖ ਲੈ ਭੈਣ, ਪਰ ਨਾ ਤਗੜੇ ਬੰਦੇ ਆ, ਇਹ ਨਾ ਹੋਵੇ ਕੱਲ ਨੂੰ ਕਹਿਣ ਵੀ ਸਾਨੂੰ ਦਾਜ ਚਾਹੀਦਾ ਵਾ। ਆਪਾਂ ਦਾਜ ਕਿੱਥੋਂ ਦੇਣਾ ਗਰੀਬਾਂ ਨੇ? ਆਹੋ, ਤੈਨੂੰ ਤਾਂ ਚੰਗਾ ਭਲਾ ਪਤਾ ਸਾਡੇ ਹਾਲਾਤਾਂ ਦਾ। ਹੈਂ, ਹੁਣ ਤੂੰ ਬਾਹਰੋਂ ਕੱਪੜਾ ਲੀੜਾ ਮਾੜਾ ਮੋਟਾ ਘੱਲਣੀ ਆ ਤੇ ਚੱਲ ਉਹ ਕੁੜੀ ਪਾਈ ਫਿਰਦੀ ਆ, ਤੇ ਤੈਨੂੰ ਪਤਾ ਵੀ ਸਾਡੀ ਤੇ ਪੈਲੀ ਵੀ ਗਹਿਣੇ ਆ। ਹਾਂ, ਚੱਲ ਵੇਖ ਲਓ ਆਪੇ ਗੱਲ ਕਰਕੇ, ਇਹ ਨਾ ਹੋਵੇ ਵੀ ਕੱਲ ਨੂੰ ਉਹ ਜਵਾਬ ਦੇ ਦੇਣ ਜਾਂ ਕਿੱਦਾਂ, ਤੇ ਫਿਰ ਸਾਡੀ ਬੇਇੱਜ਼ਤੀ ਹੋਵੇ ਇਸ ਗੱਲ 'ਚ। ਆਪਣੇ ਸਿਰ ਤੇ ਸਾਰੀ ਗੱਲ ਕਰੀ ਹੁਣ। ਹਾਂ, ਆਹੋ, ਠੀਕ ਆ। ਪਤਾ ਕੀ ਗੱਲ ਵਾ, ਡਰ ਹੀ ਆਉਂਦਾ ਵਾ, ਵੱਡੇ ਘਰਾਂ ਨਾਲ ਮੱਥਾ ਲਾਉਣਾ ਐਵੇਂ ਸੌਖਾ ਥੋੜੀ ਪਿਆ ਵਾ। ਆਹੋ, ਨਹੀਂ ਓਦਾਂ ਮੈਂ ਤੇ ਚਾਹੁੰਦੀ ਮੇਰੀ ਧੀ ਵਧੀਆ ਘਰ ਜਾਵੇ। ਹਾਂ, ਇਹਦੀਆਂ ਚੱਲ ਵਿਚਾਰੀ ਦੀਆਂ ਰੀਝਾਂ ਪੂਰੀਆਂ ਹੋਣ ਸਾਰੀਆਂ। ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਵੀ ਸਾਡੀ ਧੀ ਸੁਖੀ ਰਵੇ? ਹੂੰ, ਚੱਲ ਕੋਈ ਨਹੀਂ, ਫਿਰ ਤੂੰ ਆਪਣੇ ਤਰੀਕੇ ਨਾਲ ਗੱਲ ਕਰ ਲਈ, ਤੇ ਜੇ ਉਹ ਸਾਡੀ ਧੀ ਦਾ ਰਿਸ਼ਤਾ ਲੈ ਲੈਣ ਤੇ ਤੋਂ ਵੱਧ ਸਾਨੂੰ ਹੋਰ ਕੀ ਚਾਹੀਦਾ ਵਾ? ਫਿਰ ਤੇ ਅਸੀਂ ਕਰਮਾਂ ਵਾਲੇ ਹੋ ਗਏ। ਹੈਂ, ਚੱਲ ਠੀਕ ਵਾ, ਮੈਂ ਕੋਈ ਨਹੀਂ, ਮੈਂ ਕਰ ਲੂੰਗੀ ਸਲਾਹ ਤੇਰੇ ਭਾਈਏ ਨਾਲ ਫਿਰ। ਹੈਂ, ਕਰ ਲਿਓ ਤੁਸੀਂ ਉਹਨਾਂ ਨਾਲ ਗੱਲ, ਅਸੀਂ ਕਾਹਦੀ ਗਰੀਬਾਂ ਨੇ ਸਲਾਹ ਕਰਨੀ ਆ। ਹੈਂ, ਕਰ ਲਿਓ ਤੁਸੀਂ ਗੱਲ। ਚੰਗਾ ਭੈਣ, ਸਤਿ ਸ੍ਰੀ ਅਕਾਲ।
ਮੰਮੀ, ਕਿਹਦਾ ਫੋਨ ਆਉਣ ਡਿਆ?
ਨੀ ਤੇਰੀ ਜਰਮਨ ਵਾਲੀ ਮਾਸੀ ਦਾ ਫੋਨ ਆਇਆ ਸੀ।
ਅੱਛਾ ਅੱਛਾ, ਤੇ ਕਿਹਦੇ ਰਿਸ਼ਤੇ ਦੀ ਗੱਲ ਕਰਨ ਡੇ?
ਤੇਰੇ ਰਿਸ਼ਤੇ ਦੀ ਕਰਨੀ, ਹੋਰ ਕਿਹਦੇ ਦੀ ਕਰਨ ਡਈ? ਰਿਸ਼ਤਾ ਹੁਣ ਤੇਰਾ ਕਰਨਾ ਵਾ ਸ਼ਦੈਣੇ।
ਲੈ ਮੰਮੀ, ਤੁਸੀਂ ਤਾਂ ਹੱਦ ਹੀ ਕਰੀ ਜਾਂਦੇ।
ਹੱਦ ਕਾਹਦੀ ਕਰੀ ਜਾਨੀ? ਇਹਦੀ ਨਨਾਣ ਨੀ ਗੀ ਉਹ ਮਾੜੀ?
ਹਾਂ ਹਾਂ।
ਤੇ ਬੜਾ ਤਗੜਾ ਘਰ ਵਾ, ਮੁੰਡਾ ਬਾਹਰ ਵਾ ਆਂਦੀ ਆਪਾਂ ਹੀ ਖੜਿਆ ਵਾ ਜਰਮਨ, ਤੇ ਆਂਦੀ ਹੁਣ ਪੰਜੀ ਸਾਲੀ ਵਾਪਸ ਆਇਆ ਵਾ। ਤੇ ਤੇਰੇ ਮਾਸੜ ਵੱਲੋਂ ਕਹਿਣ ਡਈ ਸੀਗੀ ਤੇ ਉਹਨੇ ਗੱਲ ਅੱਗੇ ਵੀ ਕੀਤੀ ਸੀ ਆਪਣੀ ਭੈਣ ਦੇ ਨਾਲ, ਤੇ ਉਹ ਕਹਿੰਦੀ ਵੀ ਤੁਸੀਂ ਆਪਸ ਸਲਾਹ ਕਰ ਲਓ। ਤੇ ਮੈਂ ਕਿਹਾ ਵੀ ਅਸੀਂ ਗਰੀਬਾਂ ਨੇ ਕਾਹਦੀ ਸਲਾਹ ਕਰਨੀ ਆ, ਮੇਰੀ ਧੀ ਦੀ ਚੱਲ ਜ਼ਿੰਦਗੀ ਸਵਾਰੀ ਜਾਊਗੀ। ਪੁੱਤ ਬੜਾ ਤਗੜਾ ਘਰ ਈ ਓ।
ਮੰਮੀ, ਮੈਂ ਕੀ ਕਰਾਂ, ਤਗੜਾ ਹੋਏ ਨਾ ਹੋਏ, ਮੈਂ ਨੀ ਕਰਾਉਣਾ ਕਰਾਉਣਾ ਵਿਆਹ ਵੀ।
ਤੂੰ ਕਿਉਂ ਨਹੀਂ ਕਰਾਉਣਾ ਵਿਆਹ? ਹੁਣ ਤੂੰ ਕਹਿੰਦੀ ਆ ਨਾ ਕੁੜੀਆਂ ਸੋਹਣੇ ਸੋਹਣੇ ਸੂਟ ਪਾ ਕੇ ਆਉਂਦੀਆਂ, ਵੇਖੀ ਮੇਰੀ ਧੀ ਨੇ ਵੀ ਚੜ੍ਹਦੇ ਤੋਂ ਚੜ੍ਹਦਾ ਸੂਟ ਪਾ ਕੇ ਆਇਆ ਕਰਨਾ ਵਾ। ਵੰਨ ਸਵੰਨੀਆਂ ਚੀਜ਼ਾਂ, ਵੰਨ ਸਵੰਨਾ ਸਾਰਾ ਕੁਛ, ਬੜੀ ਅਮੀਰ ਵਾ ਉਹਦੀ ਨਨਾਣ, ਚੰਗਿਆ ਸੌਖਾ ਘਰ ਵਾ।
ਤੁਸੀਂ ਤਾਂ ਓਦਾਂ ਮੈਨੂੰ ਘਰੋਂ ਕੱਢਣੋਂ ਤਿਆਰ ਆ।
ਓਹੋ, ਅਸੀਂ ਘਰੋਂ ਕੱਢਣ ਨੂੰ ਤਿਆਰ ਨੀਗੇ ਪੁੱਤ, ਇਹੋ ਜਿਹਾ ਮੌਕਾ ਬਾਰ-ਬਾਰ ਨਹੀਂ ਮਿਲਦਾ ਹੁੰਦਾ। ਕਰਮਾਂ ਨਾਲ ਰਿਸ਼ਤਾ ਆਇਆ ਵਾ ਤੇ ਨਾਲੇ ਹੈਗਾ ਰਿਸ਼ਤੇਦਾਰੀ ਦੇ ਵਿੱਚ, ਚੁੱਪ ਕਰਕੇ ਹਾਂ ਕਰਦੇ ਮੇਰੀ ਧੀ, ਠੀਕ ਵਾ ਨਾ? ਸਾਨੂੰ ਹੋਰ ਕੀ ਚਾਹੀਦਾ ਵਾ?
ਇਹ ਕਿਹੜੀ ਕੋਈ ਓਪਰੀ ਗੱਲ ਵਾ, ਤੇਰੀ ਮਾਸੀ ਆਪਣੇ ਹੱਥੀਂ ਡਈ ਆ ਕਰਾਉਣ, ਠੀਕ ਵਾ ਨਾ? ਕੋਈ ਗੱਲ ਨੀ ਧੀਏ, ਵਿਆਹ ਤੇ ਕਰਨਾ ਹੀ ਕਰਨਾ ਵਾ, ਹੈਂ ਇੱਕ ਦਿਨ ਤਾਂ ਤੂੰ ਜਾਣਾ ਹੀ ਜਾਣਾ ਵਾ, ਧੀਆਂ ਹੁੰਦੀਆਂ ਹੀ ਧੰਨ ਬਗਾਨਾ ਵਾ।
ਉਹ ਤਾਂ ਠੀਕ ਆ। ਪਰ ਤੁਹਾਨੂੰ ਇੰਨੀ ਕਾਹਲੀ ਕਾਹਦੀ ਪੈ ਗਈ ਆ?
ਕਾਹਲੀ ਨੀ ਪੁੱਤ, ਇਹ ਵੀ ਟਾਈਮ ਹੁੰਦਾ ਵਾ, ਇੱਕ ਵਾਰੀ ਟਾਈਮ ਲੰਘ ਜੇ ਨਾ ਤੇ ਮੁੜ ਕੇ ਪਛਤਾਉਣਾ ਪੈਂਦਾ ਈ ਓ। ਆਪਾਂ ਨੀ ਗਾ ਟਾਈਮ ਲੰਘਾਉਣਾ, ਅਸੀਂ ਕਰ ਦੇਣਾ ਹੁਣ ਤੇਰਾ ਵਿਆਹ, ਠੀਕ ਵਾ ਨਾ? ਸਾਡੇ ਕੋਲ ਕੀ ਆ ਪੁੱਤ, ਜੇ ਚੰਗਾ ਘਰ ਬਾਰ ਤੈਨੂੰ ਲੱਭ ਜੂਗਾ ਤੇ ਤੂੰ ਤੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਕੱਟੇਂਗੀ, ਠੀਕ ਆ ਨਾ?
ਠੀਕ।
ਇੱਥੇ ਤੂੰ ਕਿਹੜਾ ਸੁੱਖ ਵੇਖਿਆ ਵਾ? ਇੱਥੇ ਤੇ ਚੱਜ ਨਾਲ ਕਿਤੇ ਕੱਪੜਾ ਨੀ ਜੁੜਿਆ। ਹੁਣ ਤੇਰੀ ਮਾਸੀ ਆ ਤੇ ਆ ਤੈਨੂੰ ਬਾਹਰੋਂ ਘੱਲ ਦਿੰਦੀ ਆ ਤੇ ਤੂੰ ਪਾਈ ਫਿਰਨੀ ਆ, ਠੀਕ ਵਾ ਨਾ? ਕਿੰਨਾ ਕੁ ਚਿਰ ਘੱਲਣੇ ਕਿਸੇ ਨੇ? ਆਪਣੇ ਘਰ ਹੀ ਹੋਵੇ ਤੇ ਫੇਰ ਹੀ ਬਰਕਤ ਹੁੰਦੀ ਆ।
ਪਰ ਮੰਮੀ, ਮੈਂ ਸੋਚਿਆ ਮੈਂ ਪੜ੍ਹ ਲਿਖ ਕੇ ਪਹਿਲਾਂ ਤੁਹਾਡੇ ਨਾਲ ਨੌਕਰੀ ਕਰੂੰਗੀ, ਤੁਹਾਡਾ ਹੱਥ ਹੌਲਾ ਕਰੂੰਗੀ।
ਉਹ ਕੋਈ ਗੱਲ ਨੀ, ਸਾਡਾ ਹੱਥ ਹੌਲਾ ਹੀ ਆ, ਆਪਾਂ ਦੋ ਟਾਈਮ ਦੀ ਰੋਟੀ ਖਾਣੀ ਆ, ਆਪਾਂ ਕੀ ਕਰਨਾ, ਅੱਧੀ ਸਾਡੀ ਲੰਘ ਗਈ ਆ, ਜਿਹੜੀ ਬਚੀ ਉਹ ਵੀ ਲੰਘ ਜਾਣੀ ਆ। ਜਦੋਂ ਤੂੰ ਖੁਸ਼ ਹੋਈ ਆਪਣੇ ਘਰ।
ਫਿਰ ਤੁਹਾਡੇ ਪੜ੍ਹਾਉਣ ਲਿਖਾਉਣ ਦਾ ਕੀ ਫਾਇਦਾ ਹੋਇਆ ਜੇ ਮੈਂ ਤੁਹਾਨੂੰ ਹੀ ਕੋਈ ਸੁੱਖ ਨਾ ਦੇ ਸਕੀ ਤੇ?
ਪੁੱਤ ਜੇ ਅਸੀਂ ਪੜਾਉਣ ਲਿਖਾਉਣ ਡਏ ਤਾਂ ਹੀ ਤਾਂ ਰਿਸ਼ਤਾ ਆਇਆ ਵਾ, ਜੇ ਨਾ ਪੜਾਉਂਦੇ ਤਾਂ ਰਿਸ਼ਤਾ ਥੋੜੀ ਹੋਣਾ ਸੀ ਏਡਾ ਵਧੀਆ, ਠੀਕ ਆ ਨਾ?
ਮੈਂ ਤੇ ਇਹ ਸੋਚਿਆ ਸੀ ਮੈਂ ਪੜ੍ਹ ਲਿਖ ਕੇ ਨੌਕਰੀ ਕਰੂੰਗੀ, ਆਪਣਾ ਘਰ ਬਣਾਵਾਂਗੀ।
ਕੋਈ ਨੀ, ਘਰ ਵੀ ਬਣ ਜਾਊਗਾ, ਠੀਕ ਵਾ ਨਾ? ਤੂੰ ਨਾ ਫਿਕਰ ਕਰਿਆ ਕਰ, ਜਦੋਂ ਤੂੰ ਆਪਣੇ ਘਰ ਚਲ ਗਈ ਨਾ, ਤੂੰ ਸੁਖੀ ਹੋਈ ਤੇ ਅਸੀਂ ਤੇਰੇ ਵੱਲ ਵੇਖ ਕੇ ਉੱਡੇ ਫਿਰਨਾ ਵਾ, ਠੀਕ ਆ? ਆ ਤੇ ਜਾ ਘੁੱਟ ਚਾਹ ਬਣਾ, ਮਸਾਂ ਹੀ ਧੁੱਪ ਚੜੀ ਅੱਜ।
ਕੀ ਗੱਲ ਆ ਸੈਰ ਤੇ ਇੱਥੇ ਗੱਡੀ ਡੱਕਤੀ ਆ? ਉਹ ਵੀਰ ਗੱਲ ਪਤਾ ਕੀ ਆ? ਹਾਂ। ਮੰਮੀ ਕਹਿੰਦੀ ਇੱਧਰ ਨਾ ਗੱਡੀ ਅੰਦਰ ਵਾੜੀ। ਕਿਉਂ? ਮੈਂ ਆਉਂਗੀ ਤੇ ਗੱਡੀ ਅੰਦਰ ਵਾੜਨੀ ਆ, ਤੇ ਮੈਂ ਤਾਂ ਕਰਕੇ ਨੀ ਗੱਡੀ ਅੰਦਰ ਕਰਨ ਡਿਆ। ਅੱਛਾ। ਉਹ ਮੰਮੀ ਲੱਗਦਾ ਆ ਹੀ ਗਈ ਆ। ਚੱਲ ਆਹ ਚਲੋ।
ਵਾਹਿਗੁਰੂ, ਸਤਿ ਸ੍ਰੀ ਅਕਾਲ ਜੀ।
ਅੱਛਾ ਮੰਮੀ।
ਮੇਰਾ ਪੁੱਤ ਆਇਆ ਜੀ, ਮੇਰਾ ਪੁੱਤ ਆਇਆ, ਕਿਤੇ ਠੰਡ ਪੈ ਗਈ ਕਿਤੇ ਮੈਨੂੰ। ਹਾਏ, ਕਿਤੇ ਕਿੰਨੇ ਕਿੰਨੇ ਸਾਲਾਂ ਬਾਅਦ ਮੈਂ ਆਪਣੇ ਪੁੱਤ ਦਾ ਮੂੰਹ ਵੇਖਿਆ ਹੈ। ਕਿਤੇ ਸ਼ੁਕਰ ਆ ਕਿਤੇ ਮਾਲਕ ਦਾ, ਕਿਤੇ ਮੇਰਾ ਪੁੱਤ ਸੁੱਖ ਸੁਖਾਨਾ ਕਿਤੇ ਕਮਾਈ ਕਰਕੇ ਘਰ ਆਇਆ।
ਚੱਲ ਮਾਤਾ, ਮਨ ਘੋਲਾ ਕਰਦੀ ਆ।
ਕਿਤੇ
ਉਹ ਚੱਲ ਮੰਮੀ ਹੁਣ ਹਾਂ ਨਾ ਕੰਮ ਕਰ, ਵੀਰ ਮਹਾ ਤੇ ਆਇਆ ਵਾ ਅੱਗੇ।
ਆ ਗਿਆ ਨਾ ਹੁਣ ਮੈਂ।
ਆਹੋ।
ਵੀ ਕਿਤੇ ਠੰਡ ਹੀ ਪੈ ਗਈ ਕਿਤੇ ਅੱਜ ਤੇ ਮੈਨੂੰ ਇੰਨਾ ਕਿਤੇ ਚਾਅ ਵਾ ਨਾ ਕਿਤੇ ਮੇਰੇ ਦੋਵੇਂ ਪੁੱਤ ਕਿਤੇ ਇਕੱਠੇ ਮੇਰੇ ਅੱਖਾਂ ਦੇ ਸਾਹਮਣੇ ਆ।
ਆਹ
ਬਾਪੂ ਕਿੱਥੇ ਆ?
ਵੇ ਇੱਥੇ ਅੰਦਰ ਹੀ ਆ ਬਾਪੂ। ਆ ਜਾ ਆ ਮੇਰਾ ਪੁੱਤ।
ਆਹ ਚਲੋ ਆਇਓ।
ਸਾਇਰਸ ਪੁੱਤ, ਤੂੰ ਸਮਾਨ ਕੱਢ ਲਾ।
ਉਹ ਕੱਢ ਲੈਨੇ ਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ। ਹੋਰ ਠੀਕ ਠਾਕ ਜੀ? ਸਫਰ ਠੀਕ ਰਿਹਾ ਵਾ? ਹਾਂਜੀ ਹਾਂਜੀ, ਵਧੀਆ। ਚਲੋ ਆਓ।
ਚਲਾ ਮੰਮੀ।
ਚਲੋ ਚਲੋ।
ਨਿਆਣੀ ਆ ਨਾ ਵਿਚਾਰੀ, ਇਹਨੂੰ ਕੀ ਪਤਾ ਵਾ ਵੀ ਆਪਾਂ ਕਿੱਦਾਂ ਗਰੀਬੀ ਕੱਟਣ ਡਏ ਆ। ਇਹਦਾ ਪਿਓ ਜਿੱਦਾਂ ਮਰਜ਼ੀ ਆ ਨਾ, ਇਹਦੀਆਂ ਰੀਝਾਂ ਪੂਰੀਆਂ ਕਰ ਦਿੰਦਾ ਵਾ। ਚੱਲ ਜੇ ਸੌਖੇ ਘਰ ਚਲ ਜੂਗੀ ਤੇ ਸਾਡੀ ਧੀ ਚੱਲ ਸੌਖੀ ਰਹੂਗੀ ਤੇ ਸਾਨੂੰ ਕਿੰਨੀ ਠੰਡ ਹੋਣੀ ਆ। ਹੈਂ, ਧੀਆਂ ਤੇ ਧਨ ਬਗਾਨਾ ਹੁੰਦੀਆਂ ਵਾ, ਆਪਣੇ ਕੋ ਨੀ ਨਾ ਰੱਖ ਸਕਦੇ।
ਉਦਾਂ ਇੱਕ ਗੱਲ ਸੋਚਣੀ ਆ ਵੀ ਅਸੀਂ ਦੋਵਾਂ ਜੀਆਂ ਨੇ ਕਿੱਦਾਂ ਉਮਰ ਕੱਟਣੀ ਆ। ਚਲੋ ਕੋਈ ਨਹੀਂ, ਇਹ ਸੌਖੀ ਹੋਊਗੀ ਤੇ ਵੇਖ ਵੇਖ ਕੇ ਜੀ ਲੈਣਾ ਆਪਾਂ।
ਲਾ ਵੀਰ ਬਹਿ ਇੱਥੇ। ਡੈਡੀ ਬਹਿ ਤੁਸੀਂ।
ਤੁਸੀਂ ਨਾ ਬੈਠੋ ਸਾਰੇ ਜਾਣੇ ਤੇ ਮੈਂ ਗਰਮ ਗਰਮ ਚਾਹ ਬਣਾ ਕੇ ਲਿਆਉਂਦੀ ਘੁੱਟ ਘੁੱਟ। ਚੰਗਾ।
ਐ ਮਾਤਾ ਵਧੀਆ ਜੀ ਬਣਾਈ ਫਿਰ ਹੈਂ।
ਚੰਗਾ ਚੰਗਾ।
ਹੋਰ ਪੁੱਤ ਕਿੱਦਾਂ ਰਿਹਾ ਸਫ਼ਰ?
ਵਧੀਆ ਵਧੀਆ ਡੈਡੀ, ਸਭ ਠੀਕ ਹੈ।
ਹੋਰ ਤੇਰੇ ਮਾਮੇ ਦਾ ਕੀ ਹਾਲ ਉੱਥੇ?
ਠੀਕ ਆ।
ਠੀਕ ਵਾ?
ਹੂੰ।
ਮੈਂ ਤੇ ਨਾ ਬੜੇ ਚਿਰ ਦਾ ਉਡੀਕਣ ਡਿਆ ਸੀ। ਜਾਣਾ ਤੇ ਮੈਂ ਵੀ ਸੀ ਨਾਲ ਤੇਰੇ, ਪਰ ਮੈਂ ਠੀਕ ਨਹੀਂ ਅੱਜ।
ਕੀ ਗੱਲ ਹੋ ਗਈ ਜੀ?
ਮੈਨੂੰ ਇਹ ਤਾਂ ਉਲਟੀ ਹੋਣ ਪੈਂਦੀ ਆ, ਮੈਂ ਤਾਂ ਫਿਰ ਮੌਸਮੀ ਦਾ ਜੂਸ ਪੀ ਕੇ ਤੇ ਲੰਮੇ।
ਡੈਡੀ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ ਤੁਸੀਂ, ਅੱਗੇ ਤੋਂ ਕਿੱਦਾਂ ਕਮਜ਼ੋਰ ਹੋ ਗਏ ਜੇ।
ਉਹ ਪੁੱਤ ਵਾਧਾ ਘਾਟਾ ਹੋ ਜਾਂਦਾ ਵਾ, ਤੈਨੂੰ ਪਤਾ ਹੀ ਆ।
ਕਿੱਦਾਂ ਦਾ ਛੱਡ ਕੇ ਗਿਆ ਸੀ ਤੈਂ ਪਤਲਾ ਸਰੀਰ ਕਰ ਲਿਆ ਆਪਣਾ।
ਚੱਲ ਪੁੱਤ, ਉਮਰ ਦੇ ਹਿਸਾਬ ਨਾਲ ਫਿਰ ਇਦਾਂ ਹੀ ਹੋਣਾ ਅੱਗੇ ਅੱਗੇ ਜਾ ਕੇ।
ਚਲੋ ਚਾਹ ਪੀਓ ਗਰਮ ਗਰਮ।
ਉਮਰ ਨੂੰ ਕੀ ਹੋਇਆ ਹੋਣੀ।
ਲੈ ਪੁੱਤ ਚਾਹ ਪੀ ਤੂੰ। ਆ ਵੇ
ਲੈ
ਉਹ ਲੈ ਵੀਰ ਆ।
ਤੇਰੀ ਮਾਂ ਨਾ ਪਿੰਨੀਆਂ ਬਣਾਉਣ ਡਈ ਬੜੇ ਤਰ੍ਹਾਂ ਦੀਆਂ।
ਆ ਮਾਤਾ ਨੇ ਮੇਰੇ ਵਾਸਤੇ ਬਣਾ ਕੇ ਰੱਖੀਆਂ ਜੀ ਆਪਦੀਆਂ।
ਲੈ ਮੇਰਾ ਪੁੱਤ, ਤੇ ਹੋਰ ਤੇਰੇ ਲਈ ਬਣਾਈਆਂ ਵਾ ਕਿ ਲੈ ਦੱਸ। ਲਓ ਤੁਸੀਂ ਵੀ ਲੈ ਲਓ ਕਿ ਲਓ ਲਓ।
ਨਿਆ ਪੁੱਤ ਨੂੰ ਦਵਾਂ ਆਪਣੇ ਨੂੰ, ਇਹ ਸਾਡਾ ਬੱਬਰ ਸ਼ੇਰ ਆ,
ਲੈ ਲਓ।
ਲੈ ਪੁੱਤ ਲੈ ਚਾਹ।
ਦੋਵੇਂ ਸ਼ੇਰ ਆ ਮੇਰੇ।
ਠੰਡ ਹੀ ਬੜੀ ਆ ਤੇ ਮੈਂ ਪਕੌੜੇ ਮੈਂ ਠਹਿਰ ਕੇ ਕੱਢਦੀ ਆ,
ਮੈਂ ਹੁਣ ਕੀ ਖਾਣੀਆਂ ਪਿੰਨੀਆਂ।
ਉਹ ਨਹੀਂ ਨਹੀਂ, ਪਕੌੜੇ ਬਾਅਦ 'ਚ ਖਾਣੇ ਆ।
ਸਾਇਰਸ ਨੂੰ ਦੋ।
ਚੱਲ ਲੈ ਤੂੰ ਵੀ ਪੁੱਤ।
ਆਹੋ ਮੈਂ ਤਾਂ ਹੀ ਫਟਾਫਟ ਲਈ ਨਾ ਪਹਿਲਾਂ ਚਾਹ, ਮੈਂ ਕਿਹਾ ਚੱਲ ਪਿੰਨੀਆਂ ਪੁੰਨੀਆਂ ਨਾਲ ਚਾਹ ਪੀ ਲਓ ਤੇ ਪਕੌੜੇ ਫਿਰ ਠਹਿਰ ਕੇ ਬਣਾ ਲੈਂਦੇ ਆ।
ਕੋਈ ਨਹੀਂ ਕੋਈ ਨੀ।
ਮਾਤਾ ਟੇਸਟ ਵੇਖ ਲਾ ਤੇਰਾ ਉਹੀ ਆ।
ਹਾਏ ਹਾਏ ਦੱਸ ਵੇ ਮਾਂ ਦੇ ਹੱਥਾਂ ਦੇ ਟੇਸਟ ਵੀ ਜਾਂਦੇ ਕਿਤੇ ਹੈ।
ਵੇਲਾ ਤਰਸ ਗਿਆ ਇਹਨਾਂ ਚੀਜ਼ਾਂ ਨੂੰ ਉੱਥੇ ਮੈਂ।
ਲੈ ਲੈ ਪੁੱਤ ਹੁਣ ਤੂੰ ਰੱਜ ਰੱਜ ਕੇ ਖਾ, ਬਥੇਰੀਆਂ ਬਣਾਈਆਂ ਮੈਂ ਤੇਰੇ ਆਉਂਦਿਆਂ ਨੂੰ।
ਅੱਛਾ।
ਆਹੋ ਕੇ ਦੱਸ ਪੁੱਤ ਬਾਹਰ ਵਾਲੇ ਸਾਰੇ ਠੀਕ ਠਾਕ ਨੇ, ਤੇਰਾ ਮਾਮਾ ਮਾਮੀ ਨਿਆਣੇ?
ਸਾਰੇ ਵਧੀਆ ਜੇ, ਸਾਰੇ ਠੀਕ ਆਉਣਾ ਉਹਨਾਂ ਵੀ ਤੇ ਪਰ ਹੁਣ ਵੇਖੋ ਮਹੀਨਾ ਰੁਕ ਕੇ ਆਉਣਗੇ ਮੈਨੂੰ ਲੱਗਦਾ।
ਅੱਛਾ ਲੈ ਦੱਸ, ਚੱਲ ਤੇਰੇ ਵਿਆਹ ਤੇ ਆ ਜਾਣ।
ਵਿਆਹ ਨਾ ਮਾਤਾ, ਵਿਆਹ ਵੀ ਨਹੀਂ ਕਰਾਉਣਾ ਅਜੇ।
ਆਹੋ ਕੇ ਵਿਆਹ ਵੇ ਚੁੱਪ ਕਰ ਜਾ, ਜਦੋਂ ਜਾਣਾ ਸੀ ਬਾਹਰ ਉਦੋਂ ਕਹਿੰਦਾ ਸੀਗਾ ਪਹਿਲਾਂ ਮੈਂ ਬਾਹਰ ਜਾਣਾ ਫਿਰ ਮੈਂ ਵਿਆਹ ਕਰਾਉਣਾ ਵਾ, ਤੇ ਹੁਣ ਤੇਰਾ ਕਿਹੜਾ ਬਹਾਨਾ ਵਾ?
ਉਹ ਮਾਤਾ ਇਹਦਾ ਵਾ ਸੈੱਟ ਨਹੀਂ ਹੋਇਆ।
ਵੇ ਹੋ ਗਿਆ ਵਾ।
ਉਹ ਨਹੀਂ ਨਹੀਂ ਉਹ ਨਹੀਂ ਨਹੀਂ ਵੀਰ, ਐਰਕੀ ਤੇਰਾ ਵਿਆਹ ਕਰਕੇ ਭੇਜਣਾ ਵਾ।
ਕਿਉਂ ਸੈਰਸ, ਕੀ ਗੱਲ ਵਾ, ਤੇਰਾ ਨਾ ਕਰ ਦਈਏ ਪਹਿਲੋਂ?
ਉਹ ਨਹੀਂ ਨਹੀਂ
ਮੇਰਾ ਵਿਆਹ ਸਾਰਾ ਹੀ ਹੋ।
ਸੈਰਸ ਦਾ ਕਿੱਦਾਂ ਕਰ ਦਿਆ ਹੈ, ਉਹ ਨਿੱਕਾ ਵਾ, ਪਹਿਲਾਂ ਤੇਰਾ ਹੀ
ਆਹੋ।
ਮੈਨੂੰ ਤਾਂ ਲੱਗਦਾ ਵੀ ਇਹਦਾ ਕਰੀਏ ਪਹਿਲੋਂ ਵੱਡੇ ਦਾ ਤੇ ਫਿਰ ਮੇਰਾ ਨੰਬਰ ਲੱਗੂ ਹਨਾ।
ਹੋਣਾ ਵਾ। ਇਹ
ਉਹ ਨਹੀਂ ਨਹੀਂ, ਪਹਿਲਾਂ
ਹੂੰ।
ਲੈ ਦੱਸ।
ਵੱਡਾ ਤੇ ਫਿਰ ਨਿੱਕੇ ਦੇ ਵਾਰੀ।
ਹਾਂ
ਉਹ ਤੁਸੀਂ ਗੱਲ ਨਹੀਂ ਸਮਝਦੇ ਇਹਦੀ, ਤਾਂ ਹੀ ਇਹਦਾ ਕਰਾਉਣ ਡਿਆ ਵਾ ਵੀ ਇਹਦਾ ਹੋਊ ਤੇ ਮੇਰਾ ਨੰਬਰ ਆਊਗਾ।
ਆ ਨਹੀਂ ਗੱਲ ਸੁਣੋ ਵੇ, ਸੁੱਖ ਸੁਖਾਣਾ ਕਿਤੇ ਟਾਈਮ ਆਵੇ ਹੈ, ਆਪਣੇ ਪੁੱਤ ਨੂੰ ਕਿਤੇ ਮੈਂ ਸ਼ੇਰੇ ਲਾਵਾਂ ਤੇ ਮੁੜ ਕੇ ਨਿੱਕੇ ਦੇ ਲਾਵਾਂ।
ਹਾਂ।
ਮਾਤਾ ਗੱਲ ਏਦਾਂ ਹੀ ਓ ਵੀ ਆਹ ਛੁੱਟੀ ਤੇ ਨਹੀਂ ਮੈਂ ਕਰਨਾ।
ਵੇ ਤੇਰੀ ਕਿਹੜੀ ਗੱਲ ਵਾ ਛੁੱਟੀ, ਤੂੰ ਥੋੜਾ ਪੱਕਾ ਹੀ ਆ ਗਿਆ ਵਾ ਤੇ ਛੁੱਟੀ ਕਾਦੀ?
ਉਹ ਨਾ ਨਾ ਮਾਤਾ, ਛੁੱਟੀ ਪੱਕੀ ਨੀ ਗੀ।
ਹਾਂ
ਮਾਮਾ ਆਂਦਾ ਤੇਰਾ ਮੈਂ ਵਰਕ ਪਰਮਿਟ ਵਧਾ ਦੇਣਾ ਵਾ।
ਅੱਛਾ ਸੁਣ ਲਓ।
ਹਾਂ ਤੇ ਮੈਂ ਹੁਣ ਮੈਂ ਜਾਣਾ ਵਾ ਇੱਕ ਵਾਰੀ ਫੇਰ।
ਅੱਛਾ ਵੇ ਤੇਰੇ ਪਿਓ ਨੇ ਤੇ ਇੰਨਾ ਕੁ ਮੂੰਹ ਕੀਤਾ ਸੀਗਾ ਤੇ ਪੁੱਤ ਮੇਰਾ ਗਿਆ ਵਾ ਤੇ ਐਦਾਂ ਹੀ ਵਿਚਾਰਾ ਆ ਗਿਆ ਹੈ ਬਦਰੰਗ ਲਫਾਫੇ ਵਾਂਗੂ, ਤੇ ਕੁਛ ਪੱਕਾ ਨਹੀਂ ਹੋਇਆ ਕਿਤੇ, ਕੁਛ ਪੇਪਰ ਨਹੀਂ ਮਿਲੇ ਤੇ ਚੱਲ
ਹਾਂਜੀ। ਹਾਂ।
ਉਹ ਡੈਡੀ ਨੇ ਕਿਹੜੀ ਕਿਸੇ ਦੀ ਗੱਲ ਸੁਣਨੀ ਹੁੰਦੀ ਆ?
ਉਹੀ ਤੇ ਗੱਲ ਵਾ।
ਹੈਂ?
ਹਾਂ
ਉਹ ਮੇਰੇ ਨਾਲ ਕੋਈ ਗੱਲ ਕਰੇ ਤੇ ਮੈਨੂੰ ਪਤਾ ਲੱਗੇ।
ਆਹੋ, ਤੁਸੀਂ ਆਪਣੇ ਮਨ 'ਚ ਸਾਲੇ ਘੋਲੀ ਜਾਂਦੇ।
ਆ ਸਵੇਰ ਦਾ ਮਸਮੀਆਂ ਦਾ ਆ ਤੇਰਾ ਪਿਓ ਤਾਂ ਸਵੇਰ ਦਾ ਮਸਮੀਆਂ ਜੂਸ ਪੀ ਪੀ ਸ਼ਦਾਈ ਹੋ ਗਿਆ ਵਾ ਹੈ ਕਿ ਮੇਰੇ ਦਿਲ ਨੂੰ ਕੁਛ ਹੋਣ ਡਿਆ।
ਬਾਪੂ ਕਾਹਦੀ ਗੱਲ ਦੀ ਟੈਨਸ਼ਨ ਲੈ ਲਈ ਆ?
ਪਤਾ ਗੱਲ ਕੀ ਹੈ ਪੁੱਤ, ਫਿਕਰ ਹੁੰਦਾ ਆਪਣੇ ਧੀ ਪੁੱਤ ਦਾ ਹੈਂ, ਆਪਣੇ ਪੁੱਤ ਸੈੱਟ ਹੋਣ ਨਾ ਤੇ ਫੇਰ ਹੀ ਠੰਡ ਪੈਂਦੀ ਆ।
ਹੂੰ।
ਆ ਉਹ ਮਾਲਕ ਸੋਚਣ ਵਾਲਾ ਸਭ ਦੀਆਂ।
ਉਹ ਕੋਈ ਨਹੀਂ, ਆਪਾਂ ਸੈੱਟ ਹੀ ਸੈੱਟ ਵਾ, ਕੋਈ ਚੱਕਰ ਨਹੀਂਗਾ।
ਉਹ ਡੈਡੀ ਜੀ ਇੱਥੇ ਅੱਗੇ ਨਹੀਂ ਵੀਰ ਨੌਕਰੀ ਕਰਦਾ ਜਿਹੜੀ ਕੰਪਨੀ 'ਚ, ਉਹਨੇ ਵੀਜ਼ਾ ਦੇ ਦੇਣਾ ਫੇਰ।
ਅੱਛਾ, ਉਹ ਮੈਨੂੰ ਯਾਰ ਇਹਨਾਂ ਗੱਲਾਂ ਦਾ ਕੀ ਪਤਾ ਵਾ, ਤੁਹਾਡੀ ਨਾ ਮਾਂ ਪੁੱਤਾਂ ਦੀ ਗੱਲ ਹੁੰਦੀ ਆ।
ਆਹੋ
ਤੂੰ ਵੀ ਜਿਹੜੀ ਗੱਲ ਵਾ ਆਪਣੀ ਮਾਂ ਨਾਲ ਕਰਦਾ ਵਾ, ਇਹ ਵੀ ਆਪਣੀ ਮਾਂ ਨਾਲ ਗੱਲ ਕਰਦਾ, ਮੈਨੂੰ ਕੀ ਪਤਾ ਵਿੱਚ।
ਨਾ ਤੇ ਤੁਸੀਂ ਕਿਹੜੀ ਕਿਹੜੀ ਸੁਣਨੀ ਹੁੰਦੀ ਆ?
ਆਹ
ਉਹ ਤੂੰ ਕਹਿੰਦੀ ਮੁੰਡੇ ਨੇ ਪੱਕਾ ਆਣਾ ਵਾ।
ਆ ਚੱਲ ਛੱਡੋ ਹੁਣ ਐਵੇਂ।
ਤੁਸੀਂ ਤਾਂ ਰਹਿੰਦੇ ਘਰੋਂ ਬਾਹਰ ਜੇ।
ਮਾਤਾ ਮੇਰਾ ਕੀ ਪਤਾ, ਨਾਲ ਮੈਂ ਨਿੱਕੇ ਨੂੰ ਨਹੀਂ ਲੈ ਜਾਣਾ।
ਲੈ ਵੇ ਤੇਰੇ ਮੂੰਹ 'ਚ ਘਿਓ ਸ਼ੱਕਰ ਵੇ, ਚੱਲ ਉਹ ਵੀ ਚੱਲ ਜੇ, ਦੋਵੇਂ ਪੁੱਤ ਮੇਰੇ ਸੈੱਟ ਹੋ ਜਾਣ ਤੇ ਫਿਰ ਤੁਹਾਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਆ, ਸਾਰੀਆਂ ਟੈਨਸ਼ਨਾਂ ਹੀ ਮੁੱਕ ਜਾਣ।
ਆਹ
ਹੋਰ
ਉਹ ਲੈ ਆਓ ਮੇਰੇ ਸ਼ੇਰ ਆ ਤੁਸੀਂ, ਕੋਈ ਗੱਲ ਨਹੀਂ ਆ, ਚੰਗੇ ਥਾਂ ਵਿਆਹ ਕਰਾਂਗੇ ਤੁਹਾਡੇ ਹੁਣ।
ਹਾਂ
ਆਹ ਨਹੀਂ
ਲੈ ਚੰਗੇ
ਆਹੋ,
ਨਹੀਂ
ਥਾਂ ਹੁਣ ਤੇ ਮੈਂ ਵੱਜ ਗੱਜ ਕੇ ਵਿਆਹ ਕਰਕੇ ਆਪਣਾ ਪੋਤਾ ਘੱਲਣਾ ਵਾ। ਵੇਖ
ਉਹ ਮਾਤਾ ਵਿਆਹ ਦਾ ਨਾਂ ਨਾ ਲੈ ਮੇਰੇ
ਉਹ ਤੂੰ
ਮੇਰੀ ਗੱਲ ਸੁਣ ਸਨੀ,
ਲੱਗੇ ਜੇ।
ਚੁੱਪ ਕਰ, ਵਿਆਹ ਨਹੀਂ ਕਰਨਾ ਤੇਰਾ ਇੱਥੇ।
ਪਤਾ ਕੀ ਆ ਪੁੱਤ, ਮੁੜ ਕੇ ਕੀ ਪਤਾ ਸਾਲਾਂ ਤੇ ਗੱਲਾਂ ਪੈ ਜਾਂਦੀਆਂ ਵਾ, ਕਿੰਨਾ ਟਾਈਮ ਲੱਗ ਜਾਣਾ ਵਾ।
ਉਹ ਪੈ ਜਾਣ ਸਾਲਾਂ ਤੇ
ਆ ਨਾ ਪੁੱਤ ਏਦਾਂ ਨਾ ਕਰ, ਹੁਣ
ਉਹ ਮੇਰੀ ਗੱਲ
ਉਹ
ਉਹ
ਮੇਰੀ ਗੱਲ ਸੁਣ,
ਨਹੀਂ ਨਹੀਂ
ਮੇਰੇ ਵੱਲ
ਕੋ ਕਮਾ ਤੇ
ਵੀਰ,
ਵੇਖ।
ਲਈਏ।
ਨਹੀਂ ਨਹੀਂ
ਉਮਰ ਵੀ ਤੇਰੀ ਯਾਰ ਤੰਗਣ ਦੀ, ਫੇਰ ਕਾਹਦੀ ਗੱਲ ਹੋ ਗਈ ਆ?
ਹਾਂ ਵੇ ਆਪਣੀ ਮਾਂ ਦਾ ਲਿਹਾਜ਼ ਲੈ ਵੇ ਆਪਣੀ ਮਾਂ
ਉਹ ਨਹੀਂ ਲੰਘਦੀ ਉਮਰ।
ਉਹ ਮੇਰੀ ਗੱਲ ਸੁਣ,
ਦਾ ਆ ਵੇਖ ਗੋਡੇ ਦੁਖਦੇ ਆ ਕਿਤੇ, ਹੁਣ ਮੇਰੇ ਕੋਲ ਨੀ ਇੰਨਾ ਕੰਮ ਹੁੰਦਾ।
ਮੇਰੀ ਗੱਲ ਸੁਣ, ਉਹ ਕਿੰਨਾ ਚਿਰ ਲੋਕਾਂ ਦੇ ਵਿਆਹ ਤੇ ਭੰਗੜੇ ਪਾ ਕੇ ਲੱਤਾਂ ਵਿੰਗੀਆਂ ਕਰਾਵਾਂਗੇ,
ਮੈਨੂੰ ਤੇ ਲੱਗਦਾ ਵੀ
ਆ
ਆਪਣੇ ਘਰ ਵੀ ਰੌਣਕ ਲੱਗਣੀ ਚਾਹੀਦੀ ਆ।
ਪਤਾ ਨਹੀਂ ਮੈਨੂੰ ਜਹਾਜ਼ ਚ ਕਿੱਦਾਂ ਤੁਸੀਂ ਬਹਿਣ ਦਿੱਤਾ ਵਿੱਚ।
ਵੇ ਅਸੀਂ ਤਾਂ ਸੁੱਖਣਾ ਸੁੱਖ ਸੁੱਖ ਕੇ ਤੈਨੂੰ ਲਿਆਂਦਾ ਵਾ ਵੀ ਆ ਫਟਾਫਟ ਤੇ ਤੇਰਾ ਵਿਆਹ ਕਰੀਏ।
ਅਜੇ ਉਤਰਿਆ ਮਗਰੋਂ ਆ ਤੇ ਵਿਆਹ ਦੀਆਂ ਗੱਲਾਂ ਪਹਿਲੋਂ ਛੋਲੀਆਂ ਵਾ।
ਵੇ ਸਾਨੂੰ ਪਤਾ ਕਿੰਨਾ ਚਾਅ ਵਾ, ਕਹਿੰਦੇ ਮੈਂ ਤਾਂ ਸਾਰੇ ਤੋਂ ਸ਼ਦਾਈ ਹੋਏ ਪਏ ਆ ਵੀ ਵਿਆਹ
ਆਹੋ
ਉਹ ਆਪਣੇ ਭਰਾ ਦੀ ਗੱਲ ਸੁਣਦਾ ਹੀ ਉਹ ਪੰਜਾਹ ਹਜ਼ਾਰ ਦੋ ਤੇ ਇਹਦੇ।
ਕਰਾਂ ਤੇਰਾ। ਆ
ਆਹੋ, ਇਹ ਪਹਿਲੋਂ ਹੋਰ
ਅੱਛਾ, ਯਾਰੀ ਦੋਸਤੀ ਵਾਹ ਵਧਾ ਲਈ ਆ ਫਿਰ।
ਉਹ ਮਾੜੇ ਮੋਟੇ ਬਣੀ ਗਏ ਚਲੋ।
ਚੱਜ ਦੇ ਹੀ ਆ ਕਿ ਜਾਂ ਐਵੇਂ ਰੱਖੇ ਆ?
ਇਹਦਾ ਰੋਜ਼ ਵਿਆਹ ਹੁੰਦਾ ਇਹ ਕਦਾ
ਉਹ ਚੰਗੇ ਭਲੇ ਵਧੀਆ ਘਰਾਂ ਦੇ ਮੁੰਡੇ ਆ।
ਵੇ ਸਾਇਰਸ
ਅੱਛਾ,
ਹੋਰ
ਗੱਲ ਸੁਣ ਮੇਰੀ ਪੁੱਤ, ਵੇਖ ਕਦੋਂ ਦੇ ਆਇਆ ਵੀਰ ਹੈ, ਜਾ ਸਮਾਨ ਸਾਰਾ ਗੱਡੀ 'ਚ ਪਿਆ ਵਾ, ਇਹਦੇ ਪਾਸਪੋਰਟ ਵਗੈਰਾ ਵੀ ਉਹ ਪਰਸ ਵੀ ਉੱਥੇ ਛੱਡ ਆਏ
ਉਹ ਮੇਰਾ ਬੈਗ ਉੱਥੇ ਪਿਆ ਸੀ, ਪਾਸਪੋਰਟ ਉਹ ਲੈ ਆਈ ਹੈ।
ਆਹੋ ਮੈਂ ਵੀ ਟੈਚੀਆਂ ਦੋ ਹੀ ਲਿਆਂਦੀਆਂ ਉਹਨਾਂ ਨਾਲ।
ਉਹ ਦੋ ਹੀ ਟੈਚੀਆਂ ਦੀ ਕੋਈ ਨਹੀਂ, ਮੇਰਾ ਮੇਨ ਸਮਾਨ ਆ ਜਿਹੜਾ ਉਹ ਲਿਆਇਆ ਅੰਦਰ ਪਹਿਲੋਂ।
ਵੇ ਉਹ ਜਾ
ਚੱਲ ਠੀਕ।
ਕਿੱਡਾ ਫਿਕਰੀ ਹੋਇਆ ਹੈ ਟੈਚੀਆਂ ਦਾ ਇਹਨੂੰ। ਉਹ ਲਿਆ ਵੀ ਤੇਰੇ ਵਾਸਤੇ ਕੁਛ ਵੀ।
ਉਹ ਡੈਡੀ ਫਿਕਰ ਕਿੱਦਾਂ ਨਾ ਹੋਵੇ, ਹੋਰ ਕਿਸੇ ਲਈ ਮੇਰੇ ਕੋਲ ਨਹੀਂ ਜੇ ਕੱਖ ਆਇਆ ਤੇ ਨਾ ਮੇਰੇ ਕੋਲ ਮੰਗਿਓ।
ਲੈ ਵੇ ਦੱਸ
ਉਹਦੇ ਲਈ ਮੈਂ ਇੱਕ ਫੋਨ ਲਿਆਂਦਾ ਵਾ।
ਉਹ ਲੈ ਫੋਨ ਲਿਆਂਦਾ ਵਾ?
ਪੁੱਤ ਤੂੰ ਆ ਗਿਆ ਉਹਨੇ ਬੜਾ ਵਾ।
ਵੇ
ਤੇ ਤੈਨੂੰ ਮੈਂ ਗੱਡੀ 'ਚ ਨਹੀਂ ਦੱਸਿਆ, ਤੂੰ ਕਹਿ ਰਿਹਾ ਵੀਰ ਮਜ਼ਾਕ ਕਰਦਾ।
ਉਹ ਮੈਂ ਤਾਂ ਆਖਿਆ ਵੀ ਯਾਰ ਐਵੇਂ ਮਾਰਨ ਡਿਆ ਵਾ।
ਵੇ ਜਾ ਵੇ ਜਾ ਉੱਠ ਜਾ ਕੇ ਸਮਾਨ ਕੱਢ ਤੇ ਜਾ ਉੱਥੇ ਕਮਰੇ 'ਚ ਲੈ ਜਾ ਸਿੱਧਾ ਹੀ ਕੱਢ ਕੇ।
ਉਹ ਆਈਫੋਨ ਹੀ ਲਿਆਂਦਾ ਵਾ ਨਾ।
ਵੇ
ਉਹ ਤੂੰ ਪਹਿਲੋਂ ਬੈਗ ਲਿਆ,
ਹਾਂ
ਮੇਰੀ ਗੱਲ ਸੁਣ,
ਫਿਰ ਵੇਖਦੇ ਆ ਕਿਹੜਾ ਫੋਨ ਆ।
ਜਾ ਵੀਰ, ਮਨ ਖੁਸ਼ ਕਰਤਾ ਹੁੰਦੀ ਹੀ।
ਮੇਰੀ ਗੱਲ ਸੁਣ, ਸ਼ੁਕਰ ਕਰ ਕਿਤੇ ਰਾਹ 'ਚ ਟੈਚੀ ਨਹੀਂ ਘਟਾ ਲੈਣੇ ਤੇਰੇ।
ਵੇਖ ਲਾ ਹੁਣ ਤੇ ਉੱਠੇਗਾ। ਆ ਉਹੀ ਤੇ ਗੱਲ, ਹੁਣ ਵੇਖ ਕਿਹੜਾ ਛਾਲ ਮਾਰ ਕੇ ਉੱਠ ਕੇ ਗਿਆ ਈ ਉਹ ਹੈ।
ਓਏ ਸਮਝਦਾ ਮਜ਼ਾਕ ਕਰਦਾ ਵਾ। ਨਾ
ਚੱਲ ਪੁੱਤ ਏਦਾਂ ਕਰ, ਆ ਤੂੰ ਵੀ ਨਾ ਮੂੰਹ ਹੱਥ ਧੋ, ਆ ਕੋਟ ਕਾਟ ਜਿਹਾ ਲਾ ਹੈ, ਉੱਥੇ ਅੰਦਰ ਹੀਟਰ ਲਾਇਆ ਮੈਂ। ਆਹ ਤੇ ਰੈਸਟ ਕਰ ਘੜੀ, ਤੇ ਮੈਂ ਹੁਣ ਦੱਸ ਫਿਰ ਮੈਂ ਪਕੌੜੇ ਕੱਢਾਂ।
ਕੋਈ ਗੱਲ ਨਹੀਂ ਆ ਮਾਤਾ, ਰੈਸਟ ਨਹੀਂ ਕੀ ਕਰਨੀ, ਮੈਂ ਤਾਂ ਬਾਹਰ ਫਿਰ ਤੁਰ ਕੇ ਵੇਖਣਾ ਅਜੇ।
ਹਾਂ ਦੱਸ ਪੁੱਤ ਬਾਹਰ ਠੰਡ ਬੜੀ ਆ।
ਉਹ ਕੁਛ ਨਹੀਂ ਹੁੰਦਾ, ਠੰਡ ਚੋਂ ਹੀ ਆਏ ਆ।
ਉਹ ਚੱਲ ਵੇਖ ਲੈਣ ਦੇ, ਕੋਈ ਨਹੀਂ ਬਾਹਰ ਤੂੰ ਗੀਜ਼ਰ ਚਲਾ ਦੇ ਹੁਣ ਚਿਰ ਹੈਂ, ਪਾਣੀ ਗਰਮ ਹੋ ਜਾਊਗਾ।
ਤੇ ਚੱਲ ਮੇਰੀ ਗੱਲ ਸੁਣ। ਹਾਂ ਕੋਈ ਨੀ ਆ, ਕੋਈ ਨੀ ਕੋਈ ਨੀ ਆ, ਮੈਂ ਹੁਣ ਪਕੌੜੇ ਕੱਢਾਂ ਤੇ ਰੋਟੀ ਖਾਣੀ ਆ।
ਆਹ।
ਮਾਤਾ ਅਜੇ ਤੇ ਕੱਖ ਨਹੀਂ ਖਾਣਾ, ਮੈਂ ਪਹਿਲੋਂ ਨਹਾਉਣਾ ਵਾ, ਫਿਰ ਆਪਾਂ ਫਿਰਦੇ ਤੁਰਦੇ ਆ, ਬਾਹਰ ਵੇਖਦੇ ਆ, ਕੋਈ ਨਹੀਂ।
ਹਾਂ ਅੱਛਾ ਚੱਲ ਦੱਸ ਦੇ ਮੈਨੂੰ ਪਹਿਲਾਂ ਹੈ, ਉਹਦਾ ਰੋਟੀ ਸਬਜ਼ੀਆਂ ਬਣੀਆਂ ਪਈਆਂ ਸਾਰੇ, ਬਸ ਫੁਲਕੇ ਲੱਥਣ ਵਾਲੇ ਆ।
ਹਾਂ ਚਲੋ ਕੋਈ ਗੱਲ ਨਹੀਂ ਆ,
ਆ।
ਜੋ ਚੱਲ
ਖਾਣੇ ਰੋਟੀ ਖਾਵਾਂਗੇ, ਪਕੌੜੇ ਕੱਲ ਨੂੰ ਵੇਖਾਂਗੇ।
ਕੋਈ ਨਹੀਂ, ਘੁੰਮ ਫਿਰ ਲਾਂਗੇ ਮੁੰਡੇ ਨੂੰ ਹੈ।
ਚੱਲ ਠੀਕ ਆ। ਆ ਚੱਲ ਕੋਈ ਨੀ, ਜਾਓ ਘੁੰਮੋ ਫਿਰੋ। ਵੇਖ ਹੈ ਕਿੱਦਾਂ ਰੌਣਕ ਲੱਗ ਗਈ, ਕਿਤੇ ਮੇਰਾ ਘਰ ਹੀ ਭਰ ਗਿਆ ਕਿਤੇ ਹੈ। ਤੇ ਸ਼ੁਕਰ ਆ ਤੇਰਾ ਮੇਰਾ ਮਾਲਕਾ, ਸੱਚੇ ਪਾਤਸ਼ਾਹ, ਕਿਤੇ ਮੇਰਾ ਪੁੱਤ ਘਰ ਆਇਆ। ਦੱਸ ਵੇਖ ਲਾ, ਕਹਿਣ ਡਿਆ ਵਾ ਕਿ ਮਾਮਾ ਕਹਿੰਦਾ ਸੀ ਤੇਰੇ ਫੇਰ ਪੇਪਰ ਜਿਹੜੇ ਉਹ ਨਿਕਲ ਆਉਣੇ ਪੱਕੇ ਹੋਣ ਵਾਲੇ ਵੀ, ਤੇ ਨਾਲੇ ਉਹ ਵਰਕ ਪਰਮਿਟ ਵਾਲਿਆਂ ਨੇ ਵੀ ਤੇਰੇ ਪੇਪਰ ਕੱਢ ਦੇਣੇ ਆ, ਤੇ ਤੂੰ ਆਇਆ ਨਾ ਫੇਰ ਛੇਤੀ। ਚੱਲ ਉਹ ਮਾਲਕ ਹੀ ਆ ਨਾ ਸਿੱਧੀਆਂ ਪਾਉਣ ਵਾਲਾ। ਸੱਚੇ ਪਾਤਸ਼ਾਹ ਏਦਾਂ ਹੀ ਅੰਗ ਸੰਗ ਸਹਾਈ ਰੱਖ ਕੇ ਨਾ ਤੇ ਸਾਰੇ ਕੰਮ ਕਰਵਾਈ। ਚੱਲ ਮਨਾ ਉੱਠ, ਭਾਂਡੇ ਮਾਂਜਾਂ, ਫਿਰ ਪੁੱਤ ਨਾਲ ਹੋਰ ਗੱਲਾਂ ਬਾਤਾਂ ਕਰਦੇ ਆ।